ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਚਲੋ ਬਾਈ, ਧੁੰਦ ਚੈੱਕ ਕਰੋ ਕੌਣ ਜਾਂਦੇ ਉੱਪਰ, ਧੁੰਦ ਬਹੁਤ ਹੋ ਗਈ। ਤੇ ਅੱਜ ਕੰਮ ਦਿਖਾਉਂਦੇ ਮਿਸਤਰੀਆਂ ਦਾ, ਤੇ ਪਹਿਲਾਂ ਕੱਲ੍ਹ ਵਾਲੇ ਕਲਿੱਪ ਦਿਖਾਉਂਦਾ ਤੁਹਾਨੂੰ। ਕੱਲ੍ਹ ਅਸੀਂ ਆਹ ਲਿਆਂਦੀ ਆਪਣੀ ਬਜਰੀ, ਇਹ ਦਿਖਾਉਂਦਾ ਤੁਹਾਨੂੰ।
ਇਹ ਮਿੱਟੀ ਦਬਣੀ ਵੀ ਹੈ, ਇਹ ਰੇਤਾ ਦਬਣਾ ਵੀ ਹੈ ਹੇਠਾਂ ਨੂੰ।
ਹੈਂ, ਉਹੀ ਕਰਨਾ, ਮੈਂ ਪੱਧਰਾ ਕਰਾ ਕੇ ਨਾ ਹੁਣ ਇੱਥੇ ਪੱਥਰਾਂ ਜਿਹੇ ਤੇ ਫਿਰ ਉਹ ਲਵਾ ਦੇਣੇ।
ਹਾਂਜੀ,
ਅਹ ਬਜਰੀ ਇੱਥੇ ਜਿਹੀ ਆਊਗੀ ਤੇ।
ਪੱਲੀ ਵਿਛਾ ਕੇ।
ਹਾਂ, ਇੰਨੀ ਜਗ੍ਹਾ ਬਜਰੀ ਪਵਾ ਦੇਣੀ। ਲੈ ਸਰੀ ਆ ਗਏ ਦੋਨੇ ਖੜੇ।
ਹਜੇ ਤਾਂ ਵਿੱਚ ਬਹੁਤ ਦੱਬੀ ਜਾਂਦੇ ਆ। ਉੱਟ ਗਿਆ।
ਹੈਂ,
ਆ ਸਰੀਏ ਵੇਚ ਦੀਏ?
ਆਉਣਾ ਹੋ ਗਿਆ ਲੈ ਕੇ ਟਰਾਲੀ ਕਿ ਨਹੀਂ?
ਪਤਾ ਨਹੀਂ ਜੀ।
ਕੱਚੀ ਪਾਉਣੀ ਤੇ ਉਹਦੇ ਨਾਲ ਕਰਨਾ ਹੁੰਦਾ ਕੁੱਟ ਕੇ ਬਸ।
ਹੋ ਜਾਣੀ ਫਿਰ ਅੱਧੀ ਚੱਕ ਚੜ ਕੇ ਚੜਾ ਦੇ ਅੱਧੀ ਕੁ ਅੱਧੀ ਕੁ ਫਿਰ ਕੱਲ ਚੜ ਕੇ ਚਲੀ ਫਿਰ।
ਹੁਣ ਤਾਂ ਇੱਧਰ ਨੂੰ ਆਈ ਪਾਉਣੀ।
ਚਲੋ ਬਈ ਅਗਲਾ ਦਿਨ ਆ ਹੁਣ ਇਹ ਤੇ ਧੁੰਦ ਚੈੱਕ ਕਰੋ ਬਈ ਅੱਜ। ਬੱਲੇ ਬੱਲੇ ਬੱਲੇ, ਤੇ ਕੰਮ ਦਿਖਾਉਂਦਾ ਤੁਹਾਨੂੰ। ਤੇ ਦਰਵਾਜ਼ੇ ਤੱਕ ਪਹੁੰਚ ਗਏ ਸਾਰੀਆਂ ਕੰਧਾਂ, ਮੈਂ ਇੱਕ ਫਰੰਟ ਰਹਿ ਗਈ, ਇਹ 'ਚ ਪੈਣਾ ਬੀਮ, ਕਿਉਂਕਿ ਇਹ 'ਚ ਫਿਰ ਟਾਕੀਆਂ ਜ਼ਿਆਦਾ ਹੈ। ਹੋਰ ਕੁਛ ਸਿਰੇ ਤੱਕ ਇਹ 'ਚ ਵੀ ਟਾਕੀਆਂ ਖਾਸੀਆਂ। ਇੱਧਰ ਰਾਜੂ ਆ ਗਿਆ। ਹਾਂ ਬਾਈ ਜਾਇਆ ਬੇ, ਲੈ ਵੀ ਉਹ ਭੇਜਤਾ। ਕੋਈ ਨੀ ਕੋਈ ਨੀ। ਤੇ ਇੱਕ ਆਹ ਕੰਧ ਰਹਿ ਗਈ, ਇਹ 'ਚ ਤਾਂ ਬੀਮ ਹੀ ਪੈਣਾ ਹੈ ਨਾ, ਦੂਈ 'ਚ ਬੜੀ 'ਚ ਤਾਂ ਬੀਮ ਹੀ ਪੈਣਾ। ਆਹ ਆਪਣੀਆਂ ਟਾਕੀਆਂ ਵਿੱਚ ਇੱਕ ਉਹ ਟਾਕੀ। ਡਰ ਤਾਂ ਨਹੀਂ ਲੱਗਦਾ ਇੰਨੀ ਉੱਚੀ ਖੜੇ?
ਲੈ, ਇਹਦਾ ਕੁਛ ਨਹੀਂ ਹੈਗਾ, ਪੰਜਾਹ ਪੰਜਾਹ ਫੁੱਟ ਚੜੇ ਹੋਈ ਆ।
ਹਾਂ ਦਿਓ ਲਪਾਈ, ਦਿਓ ਲਪਾਈ ਦੇ ਲੈ ਕਿੰਨੀ ਔਖੀ ਹੋਈ ਹੋਣੀ ਸਾਹਮਣੇ ਵਾਲੀ।
ਕਿਹੜੀ? ਉਹਦਾ ਕੁਛ ਨਹੀਂ ਹੈਗੀ।
ਉਹ ਫਿਰ ਲੋਹੇ ਦੀ ਪੈੜ ਹੋਈ ਉਹ ਪਰ।
ਹੁੰਦੀ ਆ ਲੋਹੇ ਦੀ ਆ ਉਚਾਈ ਨਹੀਂ ਤਾਂ
ਹਾਂ ਆਪਣੇ ਇੱਧਰ ਵੀ ਲੋਹੇ ਦੀ ਹੋਊਗੀ ਫਿਰ, ਇੱਧਰਲੀ ਸਾਈਡ ਲਪਾਈ
ਆਪਾਂ ਆਪਣਾ ਬਾਂਸਾ ਪਰ ਕਰ ਦੇਣੀ।
ਮਾਰਨੇ ਬੰਦੇ।
ਗਾਡਰ ਕੱਟ ਦੇਣੇ ਬਾਹਰ।
ਅੱਛਾ ਅਰੇ ਇਹਦੇ ਕਰਕੇ ਔਖਾ ਥੋੜਾ ਜਿਹਾ, ਬੱਕਾਂ ਤੇ ਚੱਕ ਕੇ ਨਵੇੜ ਦੇਣਾ ਇਹਦਾ ਵੀ।
ਕੀ
रास्ता तो क्लियर करने पड़ेगा तहन तो चलने, फिर इतने में ईंटा चकने में होगा।
ਪੈਰਾਂ ਮਾ ਮਿੱਟੀ ਨਾ ਲੱਗ ਜਵੇ।
ਤੇਰੀ ਡੁੰਗਾ ਨੇ ਲੱਗਣਾ ਇੱਥੇ ਨੂੰ।
ਚੱਲ ਠੀਕ ਆ ਮੈਂ
ਹੂੰ, ਵਧੀਆ ਹੋ ਗਿਆ ਕੁੱਤੇ ਬਿੱਲੇ ਦਾ।
ਹੂੰ ਆ ਪਲੜ ਲਾ ਦੇਣਾ।
ਹੈਂ।
ਆਏ ਤਾਂ ਇੱਥੇ ਜੇ ਨੂੰ ਤਾਂ ਫਿਰ ਬਹੁਤ ਡੂੰਘਾ ਉਰੇ ਜੇ ਨੂੰ ਪੈਣਾ ਹੀ ਆ ਰੋੜੀ ਰੋੜੀ ਜੀ ਹੈ ਨਾ।
ਉਹ ਤਾਂ ਖਾ ਮਿੱਟੀ ਪੈਣਾ ਜਿਹੜੀ ਆ ਉਹਦੇ ਤਾਂ ਟੋਆ ਹੀ ਪੱਟ ਹੋ ਜਾਣਾ।
ਉਹਦੀ ਨਿਕਲ ਗਿਆ ਸਾਰਾ ਇੱਕ ਜਿਹਾ ਹੋ ਜਾਣਾ।
ਉਹਦੀ ਤਾਂ ਬਹੁਤ
ਉਹ ਉੱਥੇ ਤੇ ਵੀ ਨੀਵਾਂ ਮੈਂ ਕਿਹਾ ਖਾਸਾ ਉਹ ਉੱਥੇ ਵੀ ਖਾਸਾ।
ਆ ਸਾਰਾ ਦੱਬ ਹੋ ਜਾਣਾ ਤੁਹਾਡੀ ਮਿੱਟੀ।
ਹਾਂ, ਜਿੰਨਾ ਤੁਹਾਡਾ ਨਿਕਲਣਾ ਸਾਰੀ ਦੱਬ ਹੋ ਜਾਣੀ, ਉਹ ਸਾਈਡ ਨੂੰ ਪੈਣੀ ਹੈ ਜੇ ਗਲੀ 'ਚ।
ਤੇ ਰੇਤੇ ਦੀ ਟਰਾਲੀ ਹੋਰ ਆ ਜੂਗੀ ਹਲੇ।
ਰੇਤੇ ਦੀ ਤਾਂ ਹੋਣੀ ਅੰਦਰ ਫਰਸ਼ ਪੈਣੇ ਨੂੰ।
ਹਾਂ, ਚਲ ਕੋਈ ਨਹੀਂ, ਉਦੋਂ ਝੱਟ ਪਰ ਲੈਣੀ ਹੋਰ
ਉਹ ਤਾਂ ਬਾਹਰੇ ਖੜਾ ਲੂੰਗੇ, ਨਾਲ ਦੀ ਨਾਲ ਭਰੀ ਜਾਉਂਗੇ ਉਹਨੂੰ। ਉਹਨੂੰ ਭਰ ਕੇ ਖੜਾ ਲੂੰਗੇ।
ਦੇਖ ਲਾਂਗੇ। ਪਰ ਟਰਾਲਾ ਵੀ ਚਾਹੀਦਾ
ਟਰੈਲੀ ਨੂੰ।
ਹਾਂ,
ਹੋਣਾ ਨਾ ਇਹ ਤਾਂ।
ਉਦਣ ਮੰਗਾਉਂਗੇ ਜਿੱਦਣ ਫਿਰ ਕੰਮ ਸ਼ੁਰੂ ਹੋਣਾ ਹੋਇਆ ਅੰਦਰ।
ਹਾਂ, ਆਹ ਨਿਬੜੇ ਤੇ ਰੇਤਾ।
ਬੜੇ ਤੇ ਨਹੀਂ, ਜੇ ਅੰਦਰ ਕੰਮ ਸ਼ੁਰੂ ਹੋਣਾ ਹੋਇਆ ਆ ਜਦ ਮੰਗਾ ਲੂੰਗੇ।
ਹਾਂ, ਜਦ ਮੰਗਾਉਣਾ ਹੈ। ਹਜੇ ਅੰਦਰ ਤਾਂ ਥੋੜੀ ਰੋੜੀ ਕੁੱਟ ਕੇ ਪੈਣੀ ਹੈ।
ਉਹ ਵੀ ਪਾ ਦੇਣੀ, ਕੱਲ੍ਹ ਤੇ ਲੱਗੂਗੇ, ਬੰਦੇ ਨਹੀਂ ਨਾ ਵਿਹਲੇ।
ਲੈ ਹੁਣ ਬਾਹਰ ਤਾਂ ਸੋਹਣਾ ਲੱਗਣ ਲੱਗਾ ਦਰਵਾਜ਼ਾ ਗੇਟ ਗੇਟ ਪੂਰਾ ਚੱਲ ਪਿਆ ਇੱਧਰ ਦੇਖ
ਦੇਖਾਂ ਤਾਂ
ਹੂੰ
ਮੇਰੇ ਵਧੀਆ ਲੱਗਣ ਲੱਗ ਗਿਆ। ਕਹਿੰਦਾ ਹੋਰ ਭਾਵੇਂ ਇੱਧਰ ਤੇ ਵੀ ਲੱਗ ਜਾਂਦਾ, ਆਹ ਆਹ ਜੇ ਗੇਟ ਚੱਕ ਕੇ ਲਾ ਪੂਰਾ ਲੱਗ ਜਾਣਾ ਤਾਂ ਇਹ।
ਲੱਗ ਜਾਣਾ ਤਾਂ ਇਸ ਲੋਟ ਲੱਗ ਜਾਣਾ
ਹੂੰ
ਹੂੰ
ਜਾਲੀ ਨਾਲੋਂ ਤੇ ਤੁਹਾਡੀ ਨਾਲੋਂ ਪਰਦੇ ਨਾਲੋਂ ਇਹ ਗੇਟ ਕੁੱਤਾ ਬਿੱਲਾ ਇਹ ਗੇਟ ਤੇ ਉਹ ਆ। ਪਰ ਹੁਣ
ਹੁਣ ਗੇਟ ਫਿਰ ਇੱਥੇ ਚੜ੍ਹਨ ਨੂੰ ਚੜ੍ਹਾਈ ਨੂੰ ਨਹੀਂ ਨਾ ਹੈਗੀ, ਚੜ੍ਹਨ ਨੂੰ ਫਿਰ ਉੱਪਰ
ਹੂੰ
ਹਾਂ, ਆ ਰਾਜੂ ਰੇੜੀ ਧੋ ਕੇ ਲੈ ਕੇ ਗਿਆ ਉਰੇ ਹੈ।
ਰੇੜੀ ਨਹੀਂ, ਟਰੈ ਟਰਾਲੀ।
ਅੱਛਾ,
ਆਏ ਵੀ ਉੱਪਰ ਥੱਲੇ ਹੁੰਦੀ ਹੈ।
ਇੱਥੇ ਨੂੰ ਵੀ ਰੱਖਣਾ ਪੈਣਾ ਰੋੜੀ, ਜਿੱਥੇ ਥੋੜਾ ਪੈਰ ਹੈ ਇੱਥੇ ਰੱਖੋ,
ਉਹ ਰੱਖਣਾ ਪੈਣਾ।
ਇੱਥੇ ਹੀ ਰੱਖ ਦੋ ਹੇਠਾਂ।
ਇੱਧਰ ਹੀ ਰੱਖ, ਉੱਧਰ ਰੱਖ ਲਓ।
ਮੈਂ ਚੱਕਦਾ।
ਇਹਨੂੰ ਚੱਕ ਰੱਖਣਾ,
ਆਹ ਲਓ ਰੋੜੀ, ਆਹ ਲਓ ਫੜੋ,
ਇਹ ਨਹੀਂ ਲੱਗਣੀ ਹੈ।
ਤਿੱਖੀ ਜੀ ਇਹ ਲੱਗੂਗੀ। ਤੁਸੀਂ ਕਿੱਥੇ ਬੈਠੇ ਤੇ ਜੱਦੇ
ਦੇਖੀ ਤਾਂ
ਅੰਦਰ ਦੀ ਸੈਨਾ ਇਹ।
ਲਿਫਾਫੇ ਕਿੱਥੇ ਤੇ ਭਰ ਅਮਰੂਦਾਂ ਦੇ ਲਿਫਾਫੇ ਭਰ ਲੈ, ਤੈਨੂੰ ਠੰਡ ਨਹੀਂ ਆਉਂਦੀ?
ਮਸੀ ਦਾ ਸੂਰਜ ਨਿਕਲਿਆ, ਤੂੰ ਠੰਡ ਲਵਾਈ ਜਾਂਦੀ ਹੈ।
आप ही जी बोलते हैं सूर्य मया जैसे उनको तो ठंड नहीं होगा,
ਹਾਂ,
अभी भी ठंड है।
ਝਾੜੂ ਹੈ ਇੱਥੇ ਪਿਆ,
ਰੜਕਾ ਝਾੜੂ ਹੈਗਾ।
ਆਹ ਉੱਪਰ ਚਲੇ ਗਿਆ ਹੋਣਾ, ਮਿਸਤਰੀ ਲੈ ਗਏ ਉੱਪਰ ਦਾ।
ਇੱਥੇ ਪਾਣੀ ਕਿੱਥੇ ਆ ਰਿਹਾ ਇੱਥੇ ਤੇ?
ਉਹ ਇੱਧਰ ਗਿਰਿਆ ਹੋਣਾ ਅੰਦਰ ਤੇ।
ਸਾਈਡ ਦੋ ਉਹਨਾਂ ਨੂੰ।
ਅੱਛਾ, ਆ ਜਾ। ਉਹ ਥੋੜੀ ਮਿੱਟੀ ਪਾ ਦਿਓ, ਮੈਂ ਕਿਹਾ ਇੱਥੇ ਜ਼ਿਆਦਾ ਡੂੰਘਾ ਏ। ਇੱਟਾਂ ਰੋੜੇ ਜੀ ਸਿੱਟ ਦੋ। ਨਹੀਂ,
ਨਹੀਂ, ਇਹ ਚ ਦੂਆ ਹੀ ਪਾਵਾਂਗੇ ਆਪਾਂ।
ਉਹ ਤਾਂ ਪਊਗਾ, ਉਹ ਇੰਨਾ ਡੂੰਘਾ ਵੀ ਨਹੀਂ ਪੈਣਾ ਨਾ ਉਹ।
ਉਹ ਵੀ ਚੱਕ ਕੇ ਉੱਪਰ ਚੜ੍ਹ।
ਹਾਂ, ਨਾਲ ਦੀ ਨਾਲ ਹੁੰਜੀ ਜਾਇਓ ਨਾ।
ਇਹ ਚਾਹੀਦਾ ਉਹ ਜਿੰਦਾ ਜਿੰਦਾ ਦੇਖੀ ਫਿਰ ਤੂੰ।
ਹੂੰ, ਨਾਲ ਦੀ ਨਾਲ ਆਪਣਾ ਉੱਪਰ ਨੂੰ ਇਹ ਕਰੀਏ।
ਹੋਰ ਉੱਥੇ ਜਾਵਾਂ ਨਹੀਂ, ਹੋਰ ਥੱਲੇ ਮਾਰੀ ਜਾਂਦੀ।
ਇੱਟ ਲਾ ਦਿਓ ਨਾ ਉਰੇ।
ਉੱਪਰ ਦੇ ਪਿੱਛੇ ਕਰਨਾ ਮਾੜੀ।
ਹਾਂ, ਇੱਟ ਲਾ ਦਿਓ ਫਿਰ ਹੇਠਾਂ। ਕੰਧ ਨੂੰ ਧੱਕ ਧੁੱਕ ਤਾਂ ਨਹੀਂ ਪਊ ਕੰਧ ਨੂੰ?
ਹੈਂ? ਨਾ ਕੁਛ ਨਹੀਂ, ਦੌਰੇ ਕਰ ਲੂੰਗੇ। ਹੈਂ? ਹੁਣ ਦੇਖੋ ਚੱਕ ਕੇ, ਹੁਣ ਨਹੀਂ ਖਤਰਾ। ਇੱਕ ਤਾਂ ਕੋਈ ਹੋ ਗਈ।
थोड़ा तेल होगा।
ਹੈਂ?
आजा आजा, रोज लो आजा।
ਦੂਰ ਤੇ ਲੁੱਕ ਦੇਖੋ ਹੁਣ ਘਰ ਦੀ। ਹੌਲੀ ਜਿੱਦਾਂ ਜਿੱਦਾਂ ਉੱਪਰ ਪਈ ਜਾਣਾ, ਦੇਖਿਓ ਲੁੱਕ ਕਿੱਦਾਂ ਬਣਨੇ ਹੁਣ। ਹੂੰ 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 ਉਹ ਦੇਖੋ ਵੀ ਰੋਬੋਟ ਜਿਹਾ ਜਹਾਜ਼, ਪਤਾ ਨਹੀਂ ਕਿਆ ਕਹਿੰਦੇ ਇਹਨੂੰ। ਉੱਪਰ ਤੇ ਬਈ ਹੁਣ ਦੇਖੋ ਹੌਲੀ ਹੌਲੀ ਲੁੱਕ ਬਣਨੀ ਹੁਣ ਲੱਗੂਗੀ, ਹੌਲੀ ਹੌਲੀ ਲੁੱਕ ਬਣੂਗੀ ਮੂਹਰੇ ਤੇ।
ਆ ਚੱਕ ਥੱਲੇ।
ਤੇ ਅੱਜ ਪਿੱਲਰ ਭਰਤੇ ਜਿਹੜੇ ਜਿਹੜੇ ਦਰਵਾਜ਼ਿਆਂ ਵਾਲੇ ਪਿੱਲਰ ਤੇ ਉਹ ਉੱਪਰ ਲੱਗ ਗਿਆ ਉਹਦੇ ਚਣਾਈ।
ਹੂੰ।
ਅੱਗਾ ਤਾਰ ਤਾਰ ਤਾਰ।
ਇਹ ਇਹ ਕਾਹਨੂੰ ਸਾਡੇ ਲਈ ਖੜਾ ਤੂੰ?
ਉਹਨਾਂ ਤੋੜ ਦਿਓ ਉਹਦਾ ਕੁਛ।
ਮੁੰਡਾ ਹੀ ਗੰਦਾ ਵਾ ਸਾਡਾ ਹੱਥ।
ਲੈ ਜੀ,
ਰਾਮੂ ਆ ਕਾਲੀ ਜਾ, ਚੱਲ ਜਾ ਚੱਲ।
ਕੱਲ ਤੇ ਉੱਪਰ ਚੜਾਈ ਲੈਂਟਰ ਚ ਵੱਜੇ ਕਰੂੰਗੇ ਨਾ ਹੁਣ।
ਐ ਟੌਪ ਤੇ ਸੱਤ ਦੇ ਤੇਰੇ।
ਸੱਤ ਰਤ ਲੱਗਦੇ।
ਹਾਂ ਹਾਂ, ਠੀਕ ਹੈ, ਜਾਨ ਥੱਲੇ ਸਮਝ ਲਾ ਉਹ ਤੇਰਾ ਭਰ ਹੋ ਗਿਆ ਵੀ ਭਰ ਤਾਂ ਇੰਨਾ ਰੱਖਤਾ ਮੈਂ ਜੁਆਇੰਟ ਕਾਹਨੂੰ ਕਰਨਾ ਆ, ਦਰਵਾਜ਼ੇ ਨਾਲ ਹੀ ਭਰ ਦੇਣਾ ਆਪਾਂ ਨੇ।
ਹੂੰ ਅੱਛਾ ਠੀਕ ਆ। ਸਮਝ ਲੈ ਚਾਰ ਕੁ ਦਿਨ ਦਾ ਕੰਮ ਆਣਾ।
ਆਹ ਲਾ ਚਾਰ ਦਿਨ ਦਾ ਵੀ ਨੀ ਇਹਨੇ ਟਾਈਮ ਖਾਣਾ, ਉਹ ਤਾਂ ਨਿੱਗਰ ਚਣਾਈਆਂ ਕੱਲ ਨੂੰ ਚੱਕ ਲਾ ਭਾਵੇਂ ਤੂੰ ਉਹਨਾਂ ਨੂੰ, ਕੱਲ ਨੂੰ ਚੱਕ ਦੇਣੀ ਲਿਆ ਪੇਮੈਂਟ ਲਿਆ ਫਿਰ।
ਹੂੰ ਮੈਂ ਚੱਕ ਦੋ ਫਿਰ ਕੱਲ ਨੂੰ। ਇਹਦਾ ਬੀਮ ਭਰ ਲਓ ਪਹਿਲਾਂ, ਇਹ ਸੁੱਕਣ ਨੂੰ ਟਾਈਮ ਲੱਗ ਜਾਣਾ ਇਹਦਾ ਬੀਮ ਨੂੰ।
ਕਿਹੜਾ ਉਹ ਤਾਂ ਹੀ ਤਾਂ ਆਹ ਕਰਦੇ ਆ ਵੀ ਸਾਰਾ ਕੁਝ ਦਾ ਨਾਲ ਦੀ ਨਾਲ ਨਿਬੜ ਜਾਵੇ।
ਹੂੰ
ਉਧਰ ਵਿੰਡੋ ਪਰ ਸਲੈਬ ਵੀ ਆ ਫਿਰ ਆਪਣੀ
ਹੂੰ ਉਹ ਵੀ ਸਲੈਬ ਦੇਣੀ ਪੈਣੀ ਕਿ ਬਾਅਦ ਚੋਂ?
ਹੁਣੇ ਦੇ ਦੇਣੀ, ਬਾਅਦ ਚ ਨਹੀਂ ਦੇ ਹੋਣੀ ਹੈਗੀ। ਆਰ ਕੀ ਹੋਣਾ ਦੂਆ ਨਾ ਆਰ ਸੀ ਬੀ ਮਾ ਹੁਣੇ ਨਾਲ ਲੱਗਦੀ ਪਾਉਣੇ ਪੈਣੀ ਉਹ ਵੀ।
ਅੱਛਾ,
ਬਾ ਕੱਲ ਨੂੰ ਸਮਝ ਲੈ ਇੱਧਰ ਦੇ ਕੀ ਮੜ ਗਏ, ਆਹ ਕੰਧਾਂ ਤੇਰੀਆਂ ਸਿਰੇ ਆ।
ਇਹ ਤਾਂ ਸਾਰੇ ਵੱਜੇ ਕਰਨੀ ਹੈ ਨਾ।
ਹੂੰ, ਆ ਵੀ ਸਿਰੇ ਆ, ਬਾਹਰ ਰਹਿ ਗਿਆ ਵਿਚਲਾ ਕੰਮ ਆ ਵੀ ਉਹਦੇ ਨਾਲੇ ਭਰ ਹੋਣੀ ਆ, ਚੱਕ ਹੋਣੀ ਆ, ਉਹ ਸਰੀਏ ਵਿੱਚ ਜਾਣੇ ਨਾ ਜੁਆਇੰਟ ਦੇਣੇ ਪੈਣੇ।
ਹੂੰ ਚੱਲ ਹੁਣ ਵਧੀਆ ਮੌਸਮ ਖੁੱਲਣ ਲੱਗ ਗਿਆ। ਇਸ ਟਾਈਮ ਮੈਂ ਚਲਾਉਣਾ ਜਾਂ ਹੋਰ ਫਿਰ ਸੋਹਣਾ ਉਹ ਹੋਰੇ ਕਰਨਾ, ਦਿਨ ਦਾ ਫਰਕ ਪੈਣ ਲੱਗ ਜਾਣਾ ਹੁਣ।
ਹਾਂ, ਆਹ ਟਾਈਮ ਤਾਂ ਹਾਂ ਆ ਯਾਰ ਲੋਹੜੀ ਦੇ ਬਾਅਦ ਪੈਣਾ ਤੇ ਇਹਦਾ ਇਹਦੇ ਨਹੀਂ ਪੈਂਦਾ।
ਨਾ ਪੈਣ ਲੱਗ ਗਿਆ ਵੀਹ ਵੀਹ ਮਿੰਟ ਦਾ।
ਹੁਣ ਕਿੰਨਾ ਹੋਇਆ ਟਾਈਮ
ਹੂੰ, ਸਾਢ- ਸਾਢੇ ਪੰਜ ਹੋ ਗਏ।
ਹੁਣ?
ਹਾਂ,
ਬਸ ਟਾਈਮ ਫੜਨ ਲੱਗ ਗਿਆ ਨਾ ਆਪਣਾ, ਲੋਹੜੀ ਦੇ ਬਾਅਦ ਟਾਈਮ ਕੱਢਦਾ।
ਦੇਖ ਟਾਈਮ ਹੋ ਗਿਆ ਸਾਢੇ ਪੰਜ।
ਤੇ ਹੋ ਗਏ ਸੱਤ ਤੇ ਪੰਜ, ਪੰਜ ਸਤਾਰਾਂ ਹੋਈ ਆ।
ਕਿੱਥੇ ਕਿੰਨਾ ਹੋਇਆ? ਅਵੇ ਸਾਢੇ ਪੰਜ ਹੋ ਗਏ, ਦਸ ਮਿੰਟ ਦਾ ਹੀ ਫਰਕ ਹੈ।
ਦਸ ਮਿੰਟ ਦਾ ਕੀ, ਤੇਰਾਂ ਮਿੰਟ ਦਾ ਫਰਕ ਆ।
ਲੈ
ਤੇਰਾਂ ਮਿੰਟ ਚਲੋ ਹੁੰਦੇ ਨਹੀਂ ਹੈਗੇ।
ਹੂੰ ਮੂਹਰੇ ਤੇ ਲੋਕਾਂ ਬਣਨ ਲੱਗ ਗਏ ਹੁਣ। ਕੱਲ ਨੂੰ ਜਾ ਕੰਧਾਂ ਚੱਕਣੇ ਫੇਰ ਹੋਰ ਬਣ ਜਾਣੇ,
ਲੋਕਾਂ ਕੱਲ ਨੂੰ ਆ ਚੱਕ ਹੋ ਗਈ, ਬੀਮ ਪੈ ਗਿਆ, ਸਲੈਬ ਪੈ ਗਈ, ਫਿਰ ਲੁੱਕ ਬਣਨੀ।
ਫੇਰ ਬਣ ਜਾਣੇ ਐਨ। ਚੱਲ ਬਾਈ ਠੀਕ ਆ, ਫਿਰ ਦੇਖਦੇ ਆ ਕੱਲ ਨੂੰ। ਥੱਲੇ ਵਾਲੇ ਦਾ ਵੀ ਕਰੀਏ ਫਿਰ। ਬੰਦੇ ਆਏ ਨਹੀਂ ਟੋਏ ਵਾਲੇ।
ਆਉਂਦੇ ਆ ਹੁਣ ਫੋਨ ਆਇਆ ਭੈਣ ਚੋ ਉਹਨਾਂ ਨੂੰ ਹੁਣ ਵੀ ਲੇਟ ਕਰ।
ਤੇ ਹੁਣ ਕਰਦੇ ਵੀਡੀਓ ਬੰਦ ਤੇ ਮਿਲਦੇ ਕਿਸੇ ਹੁਣ ਅਗਲੇ ਬਲੌਗ 'ਚ। ਓਕੇ, ਬਾਏ ਬਾਏ। ਅੱਜ ਤਾਂ ਧੁੱਪ ਚੜ ਗਈ ਵੈਸੇ, ਮੌਸਮ ਸ਼ਾਮ ਨੂੰ ਆ ਕੇ ਠੀਕ ਹੋਇਆ ਤਾਂ। ਚਲੋ ਬਈ, ਮਿਲਦੇ ਕਿਸੇ ਫਿਰ ਅਗਲੇ ਬਲੌਗ 'ਚ।